ਤੇ ਸਪੀਡ ਤੁਸੀਂ ਦੇਖੋਗੇ ਨਾ ਹੱਦ ਤੋਂ ਜ਼ਿਆਦਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਗਰਾਊਂਡ ਆ ਇੱਥੋਂ ਦਾ, ਠੀਕ ਹੈ। ਉਧਰ ਆ ਰਹੀ ਆ, ਹੁਣ ਦੇਖਦੇ ਆ। 1, 2, 3।
ਲਾ ਉਈ।
ਆਜੋ, ਹੁਣ ਤੁਹਾਨੂੰ ਦਿਖਾਉਂਦੇ
अरे वो फिक्स हो सकता है, पता है, ऐसा खोल।
ਹਾਂ, ਮਕੈਨਿਕ।
हाँ, लग रहा है fix होगा।
Look at the mechanic, guys. ਬਾਕੀ ਮੈਂ ਤੁਹਾਨੂੰ ਦਿਖਾਣਾ ਅੱਜ ਮੈਂ ਕਿੰਨੀ ਇਨਕਮ ਕਰ ਲਈ। ਤੁਸੀਂ ਦੇਖ ਰਹੇ ਹੋ ਕਿ ਅੱਜ ਮੈਂ ਪੂਰਾ ਦਿਨ ਟਰੈਵਲ ਕੀਤਾ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਤੁਸੀਂ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਣਾ ਦੂਜਾ ਦਿਨ ਆ, ਠੀਕ ਹੈ। ਅੱਜ ਆਗਰਾ 'ਚ ਹੀ ਆ ਤੇ ਅੱਜ ਆਪਾਂ ਜਾਣਾ ਹੈਗਾ ਆ ਰਾਜਸਥਾਨ ਅਜਮੇਰ, ਠੀਕ ਹੈ। ਤੇ ਇੱਥੋਂ ਇਸ ਟਾਈਮ ਤੇ 7 ਘੰਟੇ ਲੱਗ ਰਹੇ ਆ ਜਾਣ ਤੇ, 7 ਘੰਟੇ ਮੈਂ ਡਰਾਈਵ ਕਰਨਾ। I think ਅੱਜ ਤਾਂ ਪੂਰਾ ਦਿਨ ਡਰਾਈਵ ਕਰਨ 'ਚ ਨਿਕਲ ਜੂ, ਅਰਾਊਂਡ 11-12 ਵੱਜ ਗਏ ਆ। ਸੋ ਗੱਡੀ ਆਪਣੀ ਰੈਡੀ ਆ ਜਾਣ ਲਈ, ਸੋ ਚੱਲਦੇ ਆ ਹੁਣ ਆਪਾਂ ਅੰਦਰ। Let's go. So finally around 9 ਵੱਜ ਗਏ ਅੱਜ ਤੇ ਹੁਣ ਜਾ ਕੇ ਪਹੁੰਚੇ ਹਾਂ। ਸੋ ਇਹ ਆ ਹੋਟਲ ਦੀ ਐਂਟਰੀ, ਠੀਕ ਹੈ। ਇੱਥੇ ਤੇ ਚੈੱਕ ਇਨ ਕਰ ਰਹੇ ਹਾਂ, ਇਸ ਤੋਂ ਬਾਅਦ ਚੱਲਦੇ ਹਾਂ ਅੱਗੇ ਰੂਮ 'ਚ। ਸੋ ਆਜੋ, ਤੁਹਾਨੂੰ ਆਪਾਂ ਰੂਮ ਟੂਰ ਦਿੰਨੇ ਆ, ਠੀਕ ਹੈ। ਸੋ ਇਹ ਆਪਣਾ ਰੂਮ ਆ। ਐਂਟਰ ਹੁੰਦੇ ਹੀ ਇੱਥੇ ਆਪਾਂ ਬੈਠ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ, ਖਾਣਾ ਵਗੈਰਾ ਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਣਾ ਆਉਂਦਾ ਆ ਇੱਥੇ ਮੇਨ ਰੂਮ। ਬਹੁਤ ਯਾਰ ਖੁੱਲ੍ਹਾ ਡੁੱਲਾ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਮਤਲਬ ਮੈਂ ਇਕੱਲੇ ਨੇ ਰਹਿਣਾ, ਅਸੀਂ ਚਾਰ ਪੰਜ ਜਣੇ ਆਏ ਹੋਏ ਹਾਂ ਟ੍ਰਿਪ 'ਤੇ, ਲੇਕਿਨ ਅਸੀਂ ਸਭ ਨੇ ਅਲੱਗ-ਅਲੱਗ ਰੂਮ ਬੁੱਕ ਕੀਤਾ ਹੋਇਆ, ਠੀਕ ਹੈ। ਤੇ ਮੈਂ ਇਕੱਲੇ ਨੇ ਰਹਿਣਾ। ਬਹੁਤ ਮਤਲਬ ਸਪੇਸ ਆ, ਠੀਕ ਹੈ, ਵੀ ਤੁਹਾਨੂੰ ਘੁਟਨ ਨਹੀਂ ਹੋਏਗੀ। ਤੇ ਨੀਚੇ ਹੀ ਪੂਲ ਆ। I think ਨਾ ਇਸ ਟਾਈਮ 'ਤੇ ਤਾਂ ਦਿਖ ਨਹੀਂ ਰਿਹਾ, ਠੀਕ ਹੈ, ਕਿਉਂਕਿ ਬਹੁਤ ਅੰਧੇਰਾ ਹੋ ਚੁੱਕਿਆ। ਤੇ ਟਰਾਈ ਕਰਾਂਗਾ ਮੈਂ ਤੁਹਾਨੂੰ ਸੁਬਾਹ ਜ਼ਰੂਰ ਦਿਖਾਵਾਂਗਾ। ਤੇ ਉਸ ਤੋਂ ਬਾਅਦ ਚਲੋ ਤੁਹਾਨੂੰ ਮੈਂ ਵਾਸ਼ਰੂਮ ਵੀ ਦਿਖਾਨਾ। ਸੋ ਇਹ ਹੈਗਾ ਆ ਵਾਸ਼ਰੂਮ, ਇੱਥੇ ਆਪਾਂ ਆਪਣਾ ਚੇਂਜ ਕਰ ਸਕਦੇ ਹਾਂ, ਕੱਪੜੇ ਵਗੈਰਾ ਰੱਖ ਸਕਦੇ ਹਾਂ। ਉਸ ਤੋਂ ਬਾਅਦ ਆਉਂਦਾ ਆ ਵਾਸ਼ਰੂਮ, ਠੀਕ ਹੈ। ਇੱਥੇ ਬਾਥ ਟੱਬ ਆ, ਇਹ ਵਾਸ਼ਰੂਮ ਆ ਇੱਧਰ, ਠੀਕ ਹੈ। ਉੱਧਰ ਵੀ ਅਲੱਗ ਵਾਸ਼ਰੂਮ ਆ। ਸੋ ਮੈਂ ਇੰਨੇ ਪੈਸੇ ਨਾ ਅੱਜ ਸਪੈਂਡ ਕਰ ਪਾ ਰਿਹਾ ਇੱਕ ਨਾਈਟ ਦੇ, because of ਮੈਂ ਚੀਜ਼ਾਂ ਨੂੰ ਸਿੱਖਿਆ ਕਿ ਪੈਸੇ ਬਣਦੇ ਕਿਵੇਂ ਨੇ। ਅੱਜ ਮੈਂ ਦਿਨ ਦੇ ਇੰਨੇ ਪੈਸੇ ਕਮਾ ਰਿਹਾ because of digital marketing. ਮੈਂ ਸਿੱਖਿਆ ਕਿਵੇਂ ਆਨਲਾਈਨ ਕੰਮ ਹੁੰਦਾ, ਮੈਨੂੰ ਵੀ ਕੁਛ ਨਹੀਂ ਪਤਾ ਸੀ, ਠੀਕ ਹੈ। ਉਹਦੀ ਵਜ੍ਹਾ ਨਾਲ ਅੱਜ ਮੈਂ ਇੰਨੀ ਵਧੀਆ ਜਗ੍ਹਾ 'ਤੇ ਘੁੰਮ ਰਿਹਾ, ਇੰਨੀ ਵਧੀਆ ਪ੍ਰੋਪਰਟੀਜ਼ 'ਚ ਆ ਰਿਹਾ, ਠੀਕ ਹੈ। ਸੋ ਇਸ ਲਈ ਤੁਸੀਂ ਵੀ ਜੇ ਦੇਖ ਰਹੇ ਹੋ ਤਾਂ ਸਟਾਰਟ ਜ਼ਰੂਰ ਕਰੋ। ਬਾਕੀ ਮੈਂ ਤੁਹਾਨੂੰ ਦਿਖਾਨਾ ਅੱਜ ਮੈਂ ਕਿੰਨੀ ਇਨਕਮ ਕਰ ਲਈ। ਤੁਸੀਂ ਦੇਖ ਰਹੇ ਹੋ ਕਿ ਅੱਜ ਮੈਂ ਪੂਰਾ ਦਿਨ ਟਰੈਵਲ ਕੀਤਾ, ਠੀਕ ਹੈ। 7-8 ਘੰਟੇ ਮੇਰੇ ਟਰੈਵਲ 'ਚ ਲੰਘੇ, ਸਟਿਲ ਜਿਹੜੀ ਮੇਰੀ ਇਨਕਮ ਅੱਜ ਦੀ ਮੈਂ ਤੁਹਾਨੂੰ ਦਿਖਾਨਾ, ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, 28,000 ਰੁਪੀਜ਼ ਆ, ਠੀਕ ਹੈ। ਮੈਂ ਤੁਹਾਨੂੰ ਰੀਫਰੈਸ਼ ਕਰਕੇ ਵੀ ਦਿਖਾ ਦਿੰਨਾ, ਠੀਕ ਹੈ। 28,000 ਰੁਪੀਜ਼ ਮੈਂ ਕਮਾ ਲਏ ਨੇ, ਠੀਕ ਹੈ। ਕੱਲ੍ਹ ਮੈਂ ਅਰਾਊਂਡ 66,000 ਰੁਪੀਜ਼ ਕਮਾਏ ਸੀ ਬਿਨਾਂ ਕੰਮ ਕਰੇ, ਠੀਕ ਹੈ। ਪਰ ਮੈਂ ਇਹ ਨਹੀਂ ਕਹਿੰਦਾ ਤੁਸੀਂ ਅੱਜ ਸਟਾਰਟਿੰਗ 'ਚ ਆ ਕੇ ਬਿਨਾਂ ਕੰਮ ਕਰੇ ਪੈਸੇ ਕਮਾ ਲਓਗੇ, ਨਹੀਂ। ਸਟਾਰਟਿੰਗ 'ਚ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ, ਬਟ ਜਦੋਂ ਤੁਹਾਨੂੰ ਸਾਲ, 2 ਸਾਲ, 3 ਸਾਲ ਹੋ ਗਏ, ਉਦੋਂ ਤੁਹਾਡਾ ਬਹੁਤ ਸਾਰਾ ਕੰਮ ਆਟੋਮੇਸ਼ਨ 'ਤੇ ਹੋ ਸਕਦਾ। ਸੋ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਮਿਲ ਜੇਗਾ। ਬਾਕੀ ਹੁਣ ਚੱਲਦੇ ਹਾਂ ਆਪਾਂ ਡਿਨਰ ਕਰਨ। ਤੇ ਮੈਂ ਤੁਹਾਨੂੰ ਇੱਕ ਸਹੀ ਗੱਲ ਦੱਸਾਂ, ਸ਼ਾਇਦ ਅੱਜ ਤੁਸੀਂ ਵੀ ਇਸ ਸੋਚ ਰਹੇ ਹੋਵੋਗੇ ਤੇ ਪਹਿਲਾਂ ਮੈਂ ਵੀ ਇਹ ਸੋਚਦਾ ਸੀ ਕਿ ਲੋਕ ਇੰਨਾ ਜ਼ਿਆਦਾ ਪੈਸਾ ਕਿਉਂ ਸਪੈਂਡ ਕਰਦੇ ਹੋ ਵੀ ਇੱਕ ਰਾਤ ਰਹਿਣ ਲਈ, ਸੌਣਾ ਹੀ ਤਾਂ, ਠੀਕ ਹੈ, ਕੋਈ 500, 1000, 2000 ਰੁਪਏ ਦਾ ਹੋਟਲ ਲੈ ਲਓ, ਉੱਥੇ ਰਹੋ। ਪਰ ਨਹੀਂ ਯਾਰ, ਜੇ ਤੁਸੀਂ ਦੇਖੋਗੇ ਨਾ ਇੱਥੇ, ਠੀਕ ਹੈ, ਤੁਹਾਨੂੰ ਮਾਹੌਲ ਬਹੁਤ ਵਧੀਆ ਮਿਲਦਾ, ਠੀਕ ਹੈ। ਇਹ ਐਂਟਰੀ ਹੈ, ਠੀਕ ਹੈ, ਇੱਥੇ ਆਪਣਾ ਰੂਮ ਆ, ਠੀਕ ਹੈ। ਮਤਲਬ ਹਰ ਚੀਜ਼ ਨਾ ਲਗਜ਼ਰੀ ਆ ਤੇ ਐਕਸਪੀਰੀਅੰਸ ਕਰੋਗੇ ਤਾਂ ਤੁਹਾਡਾ ਹੋਰ ਕੰਮ ਕਰਨ ਦਾ ਮਨ ਕਰੂਗਾ, ਠੀਕ ਹੈ। ਤੁਸੀਂ ਹੋਰ ਕੰਮ ਕਰੋਗੇ, ਹੋਰ ਜ਼ਿਆਦਾ ਮਿਹਨਤ ਕਰੋਗੇ। ਸੋ ਇਸ ਲਈ ਮੈਂ ਆਪਣੇ ਉੱਪਰ ਇੰਨਾ ਪੈਸਾ ਸਪੈਂਡ ਕਰਦਾ। ਸੋ ਖਾਣੇ 'ਚ ਆਪਾਂ ਖਾ ਰਹੇ ਹਾਂ ਇੱਥੇ ਪਨੀਰ ਦੀ ਸਬਜ਼ੀ ਆ, ਇਹ ਦਾਲ ਮੱਖਣੀ, ਠੀਕ ਹੈ, ਰੋਟੀ, ਉਸ ਤੋਂ ਬਾਅਦ ਥੋੜ੍ਹੇ ਚਾਵਲ ਅਤੇ ਨਾਲ ਸੈਲਡ। ਹਾਂਜੀ, ਸਵੇਰ ਹੋ ਚੁੱਕੀ ਆ ਹੁਣ। ਵੈਸੇ ਸਵੇਰ ਤਾਂ ਨਹੀਂ ਕਹਿ ਸਕਦੇ, ਦੁਪਹਿਰ ਹੋ ਗਈ ਆ, ਕਿਉਂਕਿ ਕੱਲ੍ਹ ਰਾਤ ਪੂਰਾ ਦਿਨ ਡਰਾਈਵਿੰਗ ਕਰੀ ਅਤੇ ਥੱਕ ਗਿਆ ਸੀਗਾ ਮੈਂ। ਸੋ ਰਾਤ I think 11-12 ਵਜੇ ਸੌਂ ਗਏ ਅਤੇ ਸੁਬਾਹ 10-11 ਵਜੇ ਉੱਠੇ। ਸੋ ਸੁਬਾਹ ਬ੍ਰੇਕਫਾਸਟ ਵੀ ਨਹੀਂ ਕਰ ਪਾਏ ਅਤੇ ਹੁਣ ਆਪਾਂ ਡਾਇਰੈਕਟਲੀ ਜਾਵਾਂਗੇ, ਲੰਚ ਹੀ ਕਰਾਂਗੇ। ਬਟ ਜਦੋਂ ਮੈਂ ਸੁਬਾਹ ਉੱਠਿਆ ਅਤੇ ਮੈਂ ਵਿਊ ਦੇਖਿਆ ਨਾ ਯਾਰ, ਕਿਆ ਬਾਤਾਂ, ਕਿਉਂਕਿ ਮੈਨੂੰ ਲੱਗਦਾ ਨਹੀਂ ਸੀ ਯਾਰ ਵੀ ਇੱਥੇ ਪਹਾੜ ਹੋਣਗੇ, ਹੈ ਨਾ। ਰਾਜਸਥਾਨ ਆਪਾਂ ਜਦੋਂ ਸੋਚਦੇ ਹਾਂ ਤਾਂ ਆਪਾਂ ਨੂੰ ਰੇਤ ਦਾ ਇਲਾਕਾ ਇੱਦਾਂ ਆਉਂਦਾ, ਹੈ ਨਾ। ਚਲੋ ਆਪਾਂ ਨੋਰਮਲ ਪਲੇਨ ਸੋਚ ਲਾਂਗੇ, ਬਟ ਪਹਾੜ ਹੋਣਗੇ ਮੈਨੂੰ ਨਹੀਂ ਪਤਾ ਸੀ। ਬਟ ਤੁਸੀਂ ਦੇਖੋ, ਸਭ ਤੋਂ ਪਹਿਲਾਂ ਪੂਲ ਵਿਊ ਆ, ਠੀਕ ਹੈ, ਇੱਧਰ ਗਾਰਡਨ ਵਗੈਰਾ ਆ ਅਤੇ ਅੱਗੇ ਦੇਖੋ ਤੁਸੀਂ ਪਹਾੜ, ਠੀਕ ਹੈ, ਕਿੰਨਾ ਪਿਆਰਾ ਵਿਊ ਆ ਯਾਰ। ਬਾਕੀ ਤੁਸੀਂ ਜੇ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਰੂਮ ਤੁਹਾਨੂੰ ਚੇਂਜ ਦਿਖ ਰਿਹਾ ਹੋਊਗਾ, ਕਿਉਂਕਿ ਰਾਤ ਨਾ ਵਾਸ਼ਰੂਮ 'ਚ I think ਥੋੜ੍ਹਾ ਜਿਹਾ ਪ੍ਰੋਬਲਮ ਚੱਲ ਰਿਹਾ ਸੀ, ਪਤਾ ਨਹੀਂ ਨਾ ਆਵਾਜ਼ ਆਉਣ ਲੱਗੀ, ਪਤਾ ਨਹੀਂ ਕਿਸੇ ਚੀਜ਼ ਦੀ, ਅਤੇ ਉਹ ਡਿਸਟਰਬ ਕਰ ਰਿਹਾ ਸੀ, ਨੀਂਦ ਨਹੀਂ ਆ ਰਹੀ ਸੀ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਰੂਮ ਚੇਂਜ ਕਰ ਦਿਓ ਅਤੇ ਉਹਨਾਂ ਨੇ ਮੇਰਾ ਰੂਮ ਚੇਂਜ ਕਰਤਾ। ਸੋ ਮੈਂ ਦੂਸਰੇ ਰੂਮ 'ਚ ਆ ਗਿਆ। So guys, look at the pool view. नीचे से आके पूल और ज़्यादा अच्छा लग रहा है। ब्रेकफास्ट अंदर करना है वैसे, लेकिन बाहर में बैठ के हम ब्रेकफास्ट कर सकते हैं। तो ਖਾਣਾ ਵਗੈਰਾ ਖਾ ਕੇ ਆ ਗਏ ਸੀ ਆਪਾਂ ਹੁਣ ਸਵਿਮਿੰਗ ਲਈ, ਠੀਕ ਹੈ। I think ਇੱਕ ਅੱਧਾ ਘੰਟਾ ਆਰਾਮ ਕੀਤਾ, ਥੋੜ੍ਹਾ ਬਹੁਤ ਕੰਮ ਕੀਤਾ। ਬਟ ਯਾਰ ਸਵਿਮਿੰਗ ਕਰਨ ਲਈ ਨਾ ਹੁਣ ਪਾਣੀ ਹੈਗਾ ਬਹੁਤ ਠੰਡਾ ਤੇ ਮਨ ਨਹੀਂ ਕਰ ਰਿਹਾ ਜਾਣ ਦਾ ਅੰਦਰ। ਬਟ ਜੇ ਸਵਿਮਿੰਗ ਕਰਨੀ ਤਾਂ ਓਬਵੀਅਸਲੀ ਜਾਣਾ ਪੈਣਾ ਆ। ਸੋ ਦੇਖਦੇ ਹਾਂ, ਹੁਣ ਚੱਲਦੇ ਹਾਂ ਹੌਲੀ ਹੌਲੀ ਕਰਕੇ। 2 3 ਬਸ। ਸੋ ਸਵਿਮਿੰਗ ਹੋ ਗਈ ਹੁਣ ਤੇ ਹੁਣ ਖਾਣ ਲੱਗੇ ਆ ਆਪਾਂ ਪਕੌੜੇ। ਠੀਕ, ਪਕੌੜੇ ਮੰਗਵਾਏ ਸੀ ਆਪਾਂ, ਹੁਣ ਪਕੌੜੇ ਖਾਣ ਲੱਗੇ ਆ। ਤੇ ਇਸ ਤੋਂ ਬਾਅਦ ਬਾਹਰ ਗਰਾਊਂਡ ਆ ਤੇ ਮੈਂ ਆਰਸੀ ਕਾਰ ਲੈ ਕੇ ਆਇਆ ਸੀ। I think ਪਹਿਲਾਂ ਮੈਂ ਨਹੀਂ ਦਿਖਾਈ, ਠੀਕ ਹੈ, ਕਿਉਂਕਿ ਹੁਣੀ ਮੈਂ ਖਰੀਦੀ ਸੀਗੀ। ਤੇ ਸੋ ਜਲਦੀ ਜਲਦੀ ਪਕੌੜੇ ਖਾਂਦੇ ਆ ਤੇ ਉਸ ਤੋਂ ਬਾਅਦ ਆਰਸੀ ਕਾਰ ਚਲਾਉਂਦੇ ਆ ਬਾਹਰ ਚੱਲ ਕੇ। ਗਾਈਸ, ਇਹ ਆਪਣੀ ਆਰਸੀ ਕਾਰ, I think ਮੈਨੂੰ ਹੋ ਗਏ ਇੱਕ ਹਫ਼ਤਾ ਚਲਾਉਂਦੇ ਹੋਏ ਨੇ। ਇੱਕ ਤਾਂ ਇਹਦੀ ਆ ਖਰਾਬ ਹੋ ਗਈ ਲਾਈਟ ਤੇ ਇੱਕ ਹੀ ਚੱਲਦੀ ਆ। ਤੇ ਸਪੀਡ ਤੁਸੀਂ ਦੇਖੋਗੇ ਨਾ ਹੱਦ ਤੋਂ ਜ਼ਿਆਦਾ। ਹੁਣ ਮੈਂ ਤੁਹਾਨੂੰ ਦਿਖਾਉਣਾ ਗਰਾਊਂਡ ਆ ਇੱਥੋਂ ਦਾ, ਠੀਕ ਹੈ, ਹੋਟਲ ਦਾ। ਸੋ ਦੇਖਿਓ ਤੁਸੀਂ, ਜ਼ੂਮ ਕਰ ਦੇਣਾ, ਠੀਕ ਹੈ। ਹੁਣ ਦੇਖਿਓ ਤੁਸੀਂ ਕਿਵੇਂ ਜਾਂਦੀ ਹੈ ਇਹ।
ਚਲੋ, 1
2 3।
ओह लो।
ਦੇਖੋ ਹੁਣ ਆਪਾਂ ਨਵਾਂ ਸਟੰਟ ਸਿੱਖਿਆ, ਦੇਖੀ ਚਲੋ ਤੁਸੀਂ।
आ मेरे पास नहीं है।
ਠੀਕ ਹੈ ਨਾ?
लो, एक्सीडेंट हो गया, एक्सीडेंट। नवा स्टाइल एक्सीडेंट।
ਲੋ, 1 2 3। ਅਰੇ ਯਾਰ,
<laughs>
ਠੀਕ ਹੈ। अरे उधर से करते हैं, उधर से करते हैं, ਚੱਲ ਆ ਜਾ। ਉਧਰ ਆ ਰਹੀ ਆ, ਹੁਣ ਦੇਖਦੇ ਆ। 1 2 3।
लो। उई।
ਚੱਲ ਹੁਣ ਅਬੇ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਯਾਰ ਵੀ ਕੀ ਹਨਾ ਜਵਾਕ ਬਣੇ ਹੋਏ ਆ, ਬਟ ਮੈਂ ਸਹੀ ਦੱਸਾਂ, ਜਦੋਂ ਮੈਂ ਬਚਪਨ ਸੀ, ਜਦੋਂ ਮੈਂ ਛੋਟਾ ਸੀ, ਤਾਂ ਮੈਨੂੰ ਇਹੋ ਜਿਹੀਆਂ ਚੀਜ਼ਾਂ ਮਿਲੀਆਂ ਨਹੀਂ ਖੇਡਣ ਨੂੰ, ਹਨਾ। ਇਹੋ ਜਿਹੀ ਤਾਂ ਛੋਟੋ ਮੈਨੂੰ ਛੋਟੇ ਵਾਲੀ ਵੀ ਨਹੀਂ ਮਿਲੀ, ਤੇ ਇਸ ਕਰਕੇ ਮਤਲਬ ਉਹ ਮਨ 'ਚ ਇੱਕ ਡ੍ਰੀਮ ਜਿਹਾ ਸੀਗਾ, ਪੂਰਾ ਕਰਤਾ ਮੈਂ, ਠੀਕ ਹੈ, ਕਿਉਂਕਿ ਪੈਸਾ ਆ ਗਿਆ, ਹੁਣ ਇੰਨਾ ਫਰਕ ਨਹੀਂ ਪੈਂਦਾ ਕਿ ਹਾਂ ਆਪਾਂ ਇੰਨਾ ਵਧੀਆ, ਮਤਲਬ ਥੋੜ੍ਹਾ ਬਹੁਤ ਆਪਾਂ ਪੈਸਾ ਜੇ ਇਹੋ ਜਿਹੀਆਂ ਚੀਜ਼ਾਂ 'ਤੇ ਸਪੈਂਡ ਕਰ ਦਿੰਦੇ ਹਾਂ, ਬੇਫਾਲਤੂ ਨਹੀਂ ਕਹਿ ਸਕਦੇ ਯਾਰ, ਬਹੁਤ ਕੰਮ ਕਰਦੇ ਆ, ਮਤਲਬ ਮੈਂ ਬਹੁਤ ਕੰਮ ਕਰਦਾ, ਤਾਂ ਥੋੜ੍ਹਾ ਬਹੁਤ ਕਿਤੇ ਕਿਤੇ ਹਫ਼ਤੇ 'ਚ ਇੱਕ ਦੋ ਵਾਰੀ ਬਾਹਰ ਜਾਂਦੇ ਆ ਤਾਂ ਥੋੜ੍ਹਾ ਇੰਜੋਏ ਕਰ ਲਈਦਾ। ਸੋ ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ। ਇਲੈਕਟ੍ਰਿਕ ਚੀਜ਼ ਹੈਗਾ।
ओहो। हाँ, क्यों नहीं टूटेगा?
अरे
इतना जोर जोर से घुमा रहे हैं।
अबे सॉरी सॉरी, अबे लग जाती ना मैम इधर में।
<laughs> ऑफ करो ना फिर, टूट गया वो तो। अरे वो फिक्स हो सकता है, पता है, ऐसा खोल।
हाँ, मैकेनिक।
हाँ, लग रहा है fix होगा।
Look at the mechanic guys. हाँ, हो सकता है।
हो सकता है, मैं बोल रही हूँ ना।
ऑफ करो।
ऑफ कर दो ना।
ਸੋ ਹੁਣ ਆ ਚੁੱਕੇ ਆ ਰੂਮ 'ਚ, ਖਾਣਾ ਵਗੈਰਾ ਖਾਧਾ। ਮੈਂ ਸ਼ੋਅ ਨਹੀਂ ਕੀਤਾ because ਮੈਂ ਫੋਨ ਰੂਮ 'ਚ ਭੁੱਲ ਗਿਆ ਸੀ, ਤਾਂ ਕਰਕੇ। ਸੋ ਹੁਣ ਸੌਣ ਲੱਗਿਆ, ਮੈਂ ਸੋਚਿਆ ਤੁਹਾਨੂੰ ਇਨਕਮ ਦਿਖਾ ਦਿੰਨੇ ਆ। ਸੋ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਅੱਜ ਦੀ ਜੋ ਇਨਕਮ ਹੈਗੀ ਆ ਆਪਣੀ, ਠੀਕ ਹੈ, ਅੱਜ ਦੀ ਇਨਕਮ 14,000 ਆ, ਠੀਕ ਹੈ। 2,20,000 ਰੁਪੀਜ਼ ਹੈਗੇ ਆ 7 ਡੇਜ਼ ਦੀ ਇਨਕਮ। ਸੋ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ 'ਚ ਤੁਹਾਨੂੰ ਨੰਬਰ ਮਿਲ ਜਾਏਗਾ, ਮੈਨੂੰ ਮੈਸੇਜ ਕਰ ਦਿਓ। ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦਾ ਮੈਂ ਤੁਹਾਨੂੰ ਅਗਲੇ ਵਲੌਗ 'ਚ।